ਹਾਂਜੀ, ਕਿੱਦਾਂ, ਕੀ ਹਾਲ ਚਾਲ ਸਾਰਿਆਂ ਦਾ? ਹੋਪਫੁਲੀ ਸਾਰੇ ਤੁਸੀਂ ਵਧੀਆ ਹੋਵੋਗੇ। ਤੇ ਮੈਂ ਸੋਚਿਆ ਕਿਉਂ ਨਾ ਤੁਹਾਨੂੰ ਇੱਕ ਅੱਧਾ ਟਰੱਕਿੰਗ ਦਾ ਵਲੌਗ ਵਿਖਾਇਆ ਜਾਵੇ। ਤੇ ਕੱਲ੍ਹ ਮੈਂ ਆ ਗਿਆ ਹਾਂ ਟਰੱਕ 'ਚ ਤੇ ਗਏ ਨਹੀਂ ਅਸੀਂ ਲੋਡ ਲੈ ਕੇ। ਸਮਾਨ ਸਮੂਨ ਕੱਲ੍ਹ ਸੈੱਟ ਕਰ ਲਿਆ ਸੀ ਅਸੀਂ ਪੂਰਾ। ਤੇ ਉਹਦੇ ਤੋਂ ਬਾਅਦ ਕੀ ਹੋਇਆ ਵੀ ਕੀ ਨਾਮ ਆ, ਲੋਡ ਲਾਡ ਕੋਈ ਕੈਂਸਲ ਕੂੰਸਲ ਹੋ ਗਿਆ, ਪਤਾ ਨਹੀਂ ਕੀ ਚੱਕਰ ਪਿਆ। ਤੇ ਆਪਣੇ ਵੀਰ ਭਰਾ ਸੀ, ਉਹਨਾਂ ਦੀ ਕੰਪਨੀ ਆ ਟਰੱਕਿੰਗ, ਤੇ ਬਸ ਫਸਿਆ ਸੀ ਉਹਨਾਂ ਦਾ ਲੋਡ ਲਾੜ ਜਿਹਾ, ਤੇ ਉਹ ਕਹਿੰਦੇ ਲੈ ਕੇ ਜਾਣਾ ਅੱਜ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਚੱਲ ਜਾਂਦੇ ਆ। ਤੇ ਇੱਕ ਆਪਣੇ ਨਾਲ ਵੀਰ ਭਰਾ ਆ, ਇਹ ਵੀ ਅੰਮ੍ਰਿਤਸਰ ਦਾ ਹੀ ਆ, ਤੇ ਇਕੱਠੇ ਚੱਲੇ ਆ ਲੋਡ ਲੈ ਕੇ। ਮੇਰਾ ਤਾਂ ਸਮਾਨ ਵੈਸੇ ਕੱਲ੍ਹ ਦਾ ਸੈੱਟ ਸੀ ਪੂਰਾ ਵਿੱਚ, ਤੇ ਇਹਨੇ ਵੀਰ ਨੇ ਅੱਜ ਕੀਤਾ ਵਿੱਚ ਆ ਕੇ ਸੈੱਟ ਸੁੱਟ। ਇਹਦਾ ਦੂਜਾ ਟਰੱਕ ਸੀ, ਤੇ ਥੋੜ੍ਹਾ ਮੈਂ ਕਿਹਾ ਚੱਲ ਚੱਲ ਪੈਂਦੇ ਦੋਵੇਂ ਇਕੱਠੇ ਜਾਣੇ, ਕੋਈ ਚੱਕਰ ਨਹੀਂ। ਉਹ ਕਹਿੰਦੇ ਵੀ ਇਕੱਠੇ ਚੱਲ ਜਾਓ ਦੋਵੇਂ ਜਾਣੇ ਕੰਪਨੀ ਵਾਲੇ, ਤੇ ਮੈਂ ਕਿਹਾ ਚਲੋ ਚੱਲ ਜਾਂਦੇ ਆ। ਕੀ ਹੋਇਆ?
ਕਹਿੰਦੇ ਆ it is good Pujan, previous driver did have issues.
ਹਾਂ,
Previous driver ਨੂੰ ਇਸ਼ੂ ਹੀ ਗਏ ਤੇ ਭੈਣ ਸੈੱਟ ਕਰੋ।
ਸਹੀ ਗੱਲ ਆ, ਸੈੱਟ ਕਰੋ।
ਤੁਸੀਂ ਭੈਣ ਛੱਡ ਤੋਂ ਫੋਟੋਆਂ ਮੰਗਣ ਮੰਗਣ ਨੂੰ ਭੈਣ ਚੋ ਫੁੱਦੂ ਰੱਖਿਆ।
ਇਹ ਆਪਣਾ ਵੀਰ ਮਹਿਤੇ ਤੋਂ, ਇਹ ਮੁੰਡਾ ਚੱਲਿਆ ਆਪਣੇ ਨਾਲ। ਅਸੀਂ ਹੁਣ ਜਾ ਕੇ ਦੋਵੇਂ ਕਰਾਉਣੇ ਐਂਡ। ਆ ਜੇ ਮਿੱਤਰੋ ਆਪਣਾ ਟਰੱਕ, ਤੇ ਇੱਥੋਂ ਲੋਡ ਚੱਕਣਾ ਆਪਾਂ ਤੇ ਉੱਥੇ ਲਾਵਾਂਗੇ ਬੈਕ। ਮੇਰੇ ਹਿਸਾਬ ਨਾਲ ਆਪਾਂ ਨੂੰ ਲੈਫਟ ਸਾਈਡ ਮਿਲੂਗੀ, ਕਿਉਂਕਿ ਦੂਜੇ ਨੇ ਹੁਣੇ ਲਾਇਆ, ਬਾਕੀ ਪਤਾ ਨਹੀਂ। ਤੇ ਆਹ ਆਪਣੀ ਲੌਗ ਬੁੱਕ ਹੁੰਦੀ ਆ, ਤੇ ਮੇਰੀ ਲੌਗ ਬੁੱਕ ਆਉਣ ਆ ਤੇ ਰਹਿ ਗਈ ਆ ਨੌ ਕੁ ਘੰਟਿਆਂ ਦੀ ਰਹਿ ਗਈ ਆ ਮੇਰੀ ਡਰਾਈਵਿੰਗ। ਇਹ Chicago 'ਚ ਹੀ ਆ ਪਿਕਅਪ। ਤੇ ਆ ਪਿਆ ਜੇ ਸਾਰਾ ਸਮਾਨ, ਪਾਣੀ ਪੂਣੀ, ਦੋ ਬੈੱਡ ਆ। ਬਾਕੀ ਵਿਖਾਊਂਗਾ ਤੁਹਾਨੂੰ ਸਾਰਾ ਕੁਝ ਡਿਟੇਲ 'ਚ ਵਿਖਾਉਣੇ ਤੁਹਾਨੂੰ। ਪਹਿਲਾਂ ਇੱਧਰ ਦੱਸਣ ਸਾਨੂੰ ਥੋੜ੍ਹਾ ਬਹੁਤ ਕੀ ਹਿਸਾਬ ਕਿਤਾਬ ਆ, ਕਿੰਨਾ ਟਾਈਮ ਲੱਗਣਾ ਆ। ਮਿੰਟੋ ਮਿੰਟ ਕਰੀ ਜਾਂਦੇ ਕੰਮ ਮੁੰਡੇ। ਵੀਰ ਬਾਹਰ ਡਿਆ ਕਿਸੇ ਨਾਲ ਗੱਲਾਂ ਮਾਰਨ ਫੋਨ ਤੇ। ਵੀਰ ਬਿਜੀ ਬੜਾ, ਵੀਰ ਦੇ ਕਾਰੋਬਾਰ ਚੱਲਣ ਡੇ। ਬਾਕੀ ਤੁਹਾਨੂੰ ਦਿੰਨੇ ਆ ਅਪਡੇਟ ਮਿੱਤਰੋ। ਕੀ ਹੋਇਆ? ਕੀ ਹੋਇਆ? ਕੀ ਕਹਿਣ ਡਿਆ?
ਮੈਂ ਕੱਲੀ ਕੱਲੀ ਲੈ ਕੇ ਜਾਂਦੇ ਆ ਤੇ ਸਾਲੇ ਸਟੈਕ ਤੇ ਪਹਿਲਾਂ ਹੀ ਹੋਈਆਂ ਆ, ਇਕੱਠੀਆਂ ਲੈ ਜਾਓ।
ਆਹ ਇਕੱਠੀਆਂ ਲਾਇਓ, ਸਹੀ ਗੱਲ ਹੈ।
ਐ ਟਾਈਮ ਖਰਾਬ ਕਰਦੇ ਆ ਕਿ ਆਪਣਾ
ਉਹ ਆਂਦੇ ਆ ਨਾ ਜੁਝਾਰ ਸਿੰਘ ਨੀ ਨਾ ਨਹੀਂ ਤੇ ਲੈ ਜਾਂਦਾ ਜੁਝਾਰ ਸਿੰਘ।
ਮੈਨੂੰ ਫੜਾਓ ਯਾਰ, ਐ ਹੀ ਗੰਦ ਪਾਇਆ ਇਹਨਾਂ ਨੇ, ਪੰਜਾਬੀਆਂ ਤੋਂ ਕੰਮ ਕਰਾਇਆ ਕਰ।
ਆਹੋ ਸਹੀ ਗੱਲ ਹੈ, ਪੰਜਾਬੀਆਂ ਕਰਾਇਆ ਕਰ, ਸਹੀ ਗੱਲ ਹੈ। ਚਲੋ ਉਹਨਾਂ ਨੂੰ ਹੋਣਾ ਨਾ ਖਿੱਲਰ ਨਾ ਜਾਣ, ਕਈ ਵਾਰ ਖਿੱਲਰ ਜਾਂਦੇ ਆ ਨਾ ਤੋੜੇ ਤਾੜੇ ਜਿਹੇ, ਪਤਾ ਨਹੀਂ ਕੀ ਬੋਰੀਆਂ ਬਾਰੀਆਂ ਜਿਹੀਆਂ, ਕਈ ਵਾਰ ਉਹ ਖਿੱਲਰ ਜਾਂਦੀਆਂ। ਪਰ ਮੁੰਡੇ ਦੀ ਗੱਲ ਵੀ ਸਹੀ ਹੈ, ਮੁੰਡੇ ਨਾਲ ਵੀ ਐਗਰੀ ਕਰਨਾ ਚਾਹੀਦਾ। ਅਸੀਂ ਮੁੰਡੇ ਨਾਲ ਐਵੇਂ ਕੀ ਕਰ ਸਕਦੇ ਹਾਂ।
ਹਾਂਜੀ ਬਾਈ ਜੀ।
ਹਾਂਜੀ ਬਾਈ ਜੀ, ਲੱਗੇ ਆਪਾਂ ਬੈਗ ਲਾਉਣ, ਦੱਸੋ ਉੱਥੇ
ਆ ਆ ਵੇਖਾਂ, ਆ ਦੋ ਆਣਾ ਇੱਥੇ ਸਪੌਟ, ਇੱਕ ਪਹਿਲਾ ਟਰੱਕ ਆ ਤੇ ਉਹ ਰਾਈਟ ਸਾਈਡ ਜਿਹੜਾ ਖਾਲੀ ਆ, ਉਹ ਖਾਲੀ ਵਾਲੀ ਥਾਂ ਤੇ ਆਪਾਂ ਲਾਉਣਾ ਹੁਣ ਟਰੱਕ ਵੀਰ ਉਹਨਾਂ ਨੇ। ਤੇ ਹੁਣ ਤੁਹਾਨੂੰ ਕਾਰੀਗਰੀ ਤੇ ਸਕਿੱਲ ਦਿਖਾਉਨੇ ਆ।
ਡੋਰਾ ਬੰਦ ਕਿ ਕਿ ਡੋਰਾ ਬੰਦ ਜੀ ਲਾ ਦੇਣਾ ਸੀ, ਡੋਰਾ ਨਹੀਂ ਖੋਲੀ।
ਆਹੋ ਐਂ ਹੀ ਆ ਫਿਰ। ਉਹ ਕਾਕਾ ਪਰਾਂ ਜਾ, ਗੋਰੇ ਕੰਮ ਲਾਏ ਆ।
ਇਹ ਕਾਕੇ ਆ ਨਾ, ਕਾਕੇ ਆ। ਇੱਕ ਨਾ ਇਹਦੀ ਨਾ ਪੰਜ ਤੋਂ ਸਪੀਡ ਨਹੀਂ ਵਧਾਉਣੀ, ਨਾਲੇ ਡਰਾਈਵਿੰਗ 'ਚ ਪੈ ਜਾਂਦੀ ਹੈ। ਇਹ ਵੀ ਚੱਕਰਮੈਂਟ ਆ, ਇਹ ਚੱਕਰਮੈਂਟ ਤਗੜਾ ਇਹ ਵੀ।
ਆਹੋ
ਵੈਸੇ ਤਾਂ ਕਹਿੰਦੇ ਆਫ ਡਿਊਟੀ 'ਚ ਕਰ ਲਿਆ ਕਰੋ ਜਦੋਂ ਤੁਸੀਂ ਲੋਡ ਅਨਲੋਡ ਕਰਨਾ, ਮੈਂ ਔਨ ਡਿਊਟੀ ਰੱਖਦਾ ਨਾ। ਕਿਉਂ ਜੀ?
ਠੀਕ ਆ, ਜੇ ਕੀ ਫਰਕ ਪੈਂਦਾ, ਆਪਾਂ ਪਿੱਛੇ ਕਰਾ ਲਈ ਦੀ ਆ।
ਇਹ ਇਹ ਕੰਮ ਹੀ ਸਾਡੇ ਇਦਾਂ ਦੇ ਆ।
ਹੋਰ ਇਹਨੇ ਕੱਢਣਾ ਹੈ ਟਰੱਕ, ਖੜ ਜਾਓ। ਆ ਕੱਢਣ ਲੱਗਾ, ਇਹਨੂੰ ਕਹਿਤਾ ਕੱਢ ਲਾ।
ਤੇ ਇਹਨੇ ਕਰਾਉਣੀ ਮਸਤੀ ਤੂੰ ਵੀ ਨਹੀਂ ਕਰਦਾ।
ਇੰਨੇ ਇੰਨੇ ਆ ਵੇਖ ਕੱਢਣ ਲੱਗਾ ਟਰੱਕ, ਸੌਖਾ ਲਾ ਜੂਗਾ।
ਕਾਕਾ ਜੀ
ਇਹਨੂੰ ਪੁੱਛਾਂ
ਪੁੱਛ ਲੈ ਕੇ ਤੇਰੇ ਨੇਪਰ ਦੇ ਤੇ ਗਿਆ ਗਿਆ।
ਮਾਰਸ਼ੀਅਨ ਲੈ।
ਕਾਕਾ ਜੀ ਡੋਰਾਂ ਇੱਥੇ ਨਾ ਹੁਣ ਅੱਗੇ ਜਾ ਕੇ ਲਾਇਓ, ਇੱਥੇ ਤੇ ਬਾਹਰ ਨੋ ਪਾਰਕਿੰਗ ਹੈ ਬਾਹਰ। ਇਹ ਲਾਈ ਅੱਗੇ ਨੂੰ ਜਾ ਕੇ। ਇਹਨਾਂ ਕੰਮ ਹੀ ਬੜਾ ਸੌਖਾ ਜਿਹਾ ਕਰਦਾ, ਕਹਿੰਦੇ ਸਿੱਧੀ ਬੈਗ ਲਾਓ ਚੁੱਪ ਕਰਕੇ, ਜ਼ਿਆਦੇ ਪੰਗੇ ਨਾ ਲਾਓ।
ਆਹੋ ਤੁਹਾਡਾ ਭਲਾ ਜੇ, ਇੰਨੇ ਕੁ 'ਚ ਪਤਾ ਲੱਗ ਜਾਣਾ ਸਾਡੇ ਵਾਲੇ ਨੂੰ।
ਇਹ ਟਾਇਰ ਉਹਦੇ ਸਪਿਨ ਕਰਦੇ ਆਵੇ।
ਮੈਨੂੰ ਲੱਗਦਾ ਜਿਹੜਾ ਪਿਛਲਾ ਟਰੱਕ ਫਸਿਆ ਸੀ, ਕਾਹਦੇ ਵਾਸਤੇ ਫਸਿਆ ਸੀ? ਦੂਜੇ ਕੰਮ ਕਰਕੇ ਫਸਿਆ ਸੀ ਤੇ ਹੋਰ ਆਈ ਕਿ ਉਹ ਭਰਾਵਾ ਇੱਕ ਤੇ ਲੋਡ ਗਾਹਾਂ ਨੂੰ ਸੀਗਾ ਉਹ, ਤੇ ਨਾਲੇ ਦੂਜੀ ਚੀਜ਼ ਕਿ ਪਤਾ ਨਾ ਲੱਗੇ ਕਿ ਉਹ ਤਾਂ ਨੂੰ ਨਾ ਚੜੇ।
ਅੱਛਾ ਹਾਂ
ਆਹੀ ਇੰਨਾ ਕੀ ਤੇ ਇੰਨਾ ਕੀ ਤੇ ਸਾਲਾ ਫਰਕ ਸੀਗਾ। ਗੱਲ ਇਹਨਾਂ ਨੇ ਐ ਬਣਾ ਦੇਣੇ ਕਿ ਜੀ ਇਹਨੂੰ ਤੇ ਟਰੱਕ ਨਹੀਂ ਚਲਾਉਣਾ ਹੁੰਦਾ ਤੇ ਜੇ ਉਹ
ਜਾਣ ਕੇ ਕੇ ਭਾਜੀ
ਉਹ ਵੇਖਣ ਲੱਗਾ ਮੈਂ ਟਰੱਕ ਉਹ ਉੱਥੇ।
ਇਹਦੇ ਗੱਭਰੂ ਨਾਲ ਲਾਲਾ ਲਾਲਾ ਕਰਾਉਣੀ ਪੈਂਦੀ ਆ। ਮਿੱਤਰੋ ਮੈਂ ਵੈਸੇ ਚਲਾਉਣ ਲੱਗਾ ਪੰਜ ਛੇ ਮਹੀਨਿਆਂ ਬਾਅਦ ਅੱਜ।
ਜੱਜ ਨਹੀਂ ਕਰਨਾ ਹੈ ਕਿਸੇ ਨੇ।
ਆ ਸਾਨੂੰ ਟਾਈਮ ਹੋ ਗਿਆ ਬੜਾ ਚਲਾਉਂਦਿਆਂ ਨੂੰ।
ਲਓ ਜੀ ਭਾਜੀ, ਲਓ ਜੀ ਭਾਜੀ, ਪੇਟ ਪੂਜਾ ਹੋ ਗਈ ਸ਼ੁਰੂ। ਹੈਂ,
ਹੋਰ
ਆਹ ਫਰਿੱਜ ਆ, ਫਰਿੱਜ 'ਚ ਸਮਾਨ ਸਮੂਨ ਪਿਆ ਸਾਰਾ ਕੁਛ, ਤੇ ਰੋਟੀਆਂ ਰੂਟੀਆਂ ਕਰਨ ਨੇ ਗਰਮ। ਦਾਲ ਆ, ਨਾਲ ਗੋਭੀ ਆ, ਹੋਰ ਵੀ ਵਾਧੂ ਕੁਛ ਆ। ਸਾਡਾ ਨਾ ਸਮਾਨ ਹੀ ਇੰਨਾ ਹੋ ਗਿਆ ਹੈ ਭਾਜੀ, ਫਰਿੱਜ ਖੋਲਦੇ ਤਾਂ ਸਮਾਨ ਬਾਹਰ ਆਉਂਦਾ, ਆਹ ਕੈਬਨਿਟ ਜੇ ਖੋਲਦੇ ਤਾਂ ਸਮਾਨ ਬਾਹਰ ਆਉਂਦਾ। ਚੱਕੋ, ਸੈੱਟ ਕਰਾਂਗੇ ਨਾ, ਹਲੇ ਰੱਖਿਆ ਸੀ।
ਸੈੱਟ ਕਰਨ ਵਾਲਾ ਸਾਰਾ ਇਹ ਉੱਪਰੋਂ ਉੱਪਰੋਂ।
ਆ ਗਏ ਜੇ ਬਾਹਰ ਤੁਸੀਂ। ਲਓ ਜੀ ਭਾਜੀ, ਲੋਡ ਹੋਣਾ ਸ਼ੁਰੂ ਹੋ ਗਿਆ, ਪਿੱਛੋਂ ਧੱਕੇ ਵੱਜਣ ਲੱਗ ਪਏ ਹੈਗਾ।
ਆਹੋ
ਆਹ ਇੱਕ ਬੈੱਡ ਉੱਤੇ ਆ, ਇੱਕ ਥੱਲੇ ਆ।
ਸੱਚ ਜਿਹੜਾ ਲੋਡ ਹੋਣ ਤੋਂ ਬਾਅਦ ਚ ਚੈੱਕ ਪੁਆਇੰਟ ਤੇ ਸੀਲ ਲਵਾਉਣੀ ਆ ਕਿ ਆਹ ਸੀਲ ਦੀ ਗੱਲ ਕਰਦਾ ਮੈਂ?
ਹਾਂ, ਉਹ ਸੀਲ ਉਹ ਪੁੱਛ ਲੈਨੇ ਝਣੇ ਲੋਡਰ ਨੂੰ, ਉਹਨੂੰ ਪੁੱਛ ਲੈਨੇ ਨੂੰ, ਲੋਡਰ ਨੂੰ ਪੁੱਛ ਲੈਨੇ।
ਆਹੋ, ਜਾਂ ਇੱਥੇ ਲਵਾਉਣੀ ਆ?
ਇਹ ਤੇ ਹੁਣੇ ਇਥੋਂ ਪੁੱਲ ਕਰਕੇ ਜਦੋਂ ਡੋਰਾਂ ਕਰਾਂਗੇ ਨਾ ਬੰਦ, ਤੇ ਪਹਿਲਾਂ ਫੋਟੋਆਂ ਖਿੱਚ ਲਾਂਗੇ ਨਾ।
ਹੂੰ,
ਇਹ ਪਿਕਅਪ ਤੇ ਵੀ ਗਿਆ ਫੋਟੋ ਖਿੱਚਣ ਨੂੰ ਉਹਨਾਂ ਨੇ।
ਪਿਕਅਪ ਤੇ ਕਹਿੰਦੇ ਆ ਬੰਦ ਕਰਨ ਤੋਂ ਪਹਿਲਾਂ।
ਅੱਛਾ, ਖਿੱਚ ਦਿੰਨੇ ਉਹ ਵੀ। ਚਲੋ ਮਿੱਤਰੋ, ਤੁਹਾਨੂੰ ਵਿਖਾਉਣੇ ਨਾਲ ਦੀ ਨਾਲ ਅੱਗੇ ਹੌਲੀ ਹੌਲੀ ਜਰਨੀ ਵਿਖਾਈ ਜਾਵਾਂਗੇ। ਜੁਝਾਰ ਸਿੰਘ ਜੀ ਸਾਡੇ ਕੈਮਰਾਮੈਨ। ਅਸੀਂ ਫਾਇਦਾ ਕਰਨ ਦੇ ਟਰੱਕਿੰਗ ਵਾਲਿਆਂ ਦਾ, ਕੰਪਨੀ ਵਾਲਿਆਂ ਦਾ ਭਾਜੀ। ਹੈਂ, ਚੱਲਦੇ ਲੋਡ 'ਚ ਹੀ ਅਸੀਂ ਖਾ ਖੂ ਕੇ ਵਿਹਲੇ ਹੋਣ ਲੱਗੇ ਵੀ ਸਾਨੂੰ ਬ੍ਰੇਕ ਬਰੂਕ ਨਾ ਲੈਣੀ ਪਵੇ, ਖਿੱਚ ਦਈਏ ਕੰਮ ਬਸ।
ਰੁਕਣਾ ਰਕਣਾ ਨਾ ਫਿਊਲ
ਆਪਾਂ ਪਤਾ ਕੀ ਕਰਨਾ ਹੁਣ, ਤੁਹਾਨੂੰ ਮੈਂ ਦੱਸਦਾ। ਇੱਕ ਤੇਰੀ ਸਕੇਲ ਕਰਾ ਲਾਂਗੇ, ਮੇਰੇ ਹਿਸਾਬ ਨਾਲ ਇਕਤਾਲੀ ਹਜ਼ਾਰ ਪਾਉਂਡ ਆ ਨਾ weight, ਤੇ ਨਾਲੇ ਉੱਥੋਂ ਹੀ ਪਾਇਲਟ ਤੇ ਜਾਂਦੇ ਆ, ਤੇ ਨਾਲੇ ਫਿਊਲ ਫਿਆਲ ਕਰਾ ਕੇ ਫੁੱਲ, ਤੇ ਫੇਰ ਨਹੀਂ ਰੁਕਦੇ ਅਸੀਂ।
ਆਹੋ ਆਹੋ, ਚਲੋ ਫਿਊਲ ਪਵਾ ਲਾਂਗੇ। ਉਸ ਫਿਊਲ ਕੱਢ ਦਿੱਤਾ ਨਾ ਇਸ ਟਰੱਕ ਦਾ?
ਹਾਂਜੀ ਹਾਂਜੀ, ਤੁਹਾਡੇ ਕੋਲ ਵੀ ਹੋਣਾ ਉਹਦੇ।
ਅੱਛਾ ਠੀਕ। ਆਹੋ ਆਹੋ, ਨਹੀਂ ਪਰ ਟਰੱਕ ਨੰਬਰ ਵੱਖਰਾ ਨਾ, ਪੰਗਾ ਤੇ ਨਹੀਂ?
ਬਹੁਤ ਠੀਕ ਹੈ,
ਉਹ ਨਹੀਂ ਨਹੀਂ, ਫਿਊਲ ਕੱਢ ਤੇ ਚੱਲ ਹੀ ਜਾਣਾ ਸੱਚ,
ਫਿਊਲ ਕੱਢ ਤੇ ਚੱਲ ਜਾਣਾ ਉਹ। ਕੋਈ ਨਾ, ਮੇਰਾ ਵੀ ਹੈਗਾ ਉਹਦੇ, ਕੋਈ ਚੱਕਰ ਹੀ ਨਹੀਂ ਉਹਦੇ।
ਕੋਈ ਚੱਕਰ ਨਹੀਂ।
ਲਓ ਜੀ ਭਾਜੀ, ਗਰਮ ਗਰਮ ਰੋਟੀਆਂ ਛਕੋ, ਫਿਰ ਹੋਰ ਕਰ ਲਾਂਗੇ।
ਕੋਈ ਨਹੀਂ, ਚੱਕੋ।
ਅਸੀਂ ਮਿੰਟੋ ਮਿੰਟ ਰੋਟੀਆਂ ਖਤਮ ਕਰਨੀਆਂ।
ਲੈ, ਮੈਂ ਰੋਟੀਆਂ ਤਾਂ ਖਤਮ ਹੋਈਆਂ ਲੈ।
ਹੋਰ ਚਲੋ ਜੀ ਮਿੱਤਰੋ, ਲੋਡ ਲਾਡ ਹੋ ਗਿਆ ਟ੍ਰੇਲਰ ਤੇ ਰੋਟੀ ਪਾਣੀ ਵੀ ਖਾ ਲਿਆ ਆਪਾਂ, ਤੇ ਉਹ ਬਸ ਹੁਣ ਬੀ ਓ ਐਲ ਜਿਹੜੀ ਉਹ ਸਾਈਨ ਕਰਾਉਣੀ ਆ ਤੇ ਫੇਰ ਆਪਾਂ ਗੁੱਡ ਟੂ ਗੋ। ਇਹ ਕੁਝ ਚੈੱਕ ਕਰੋ ਜੀ ਆਪਣੇ, ਇਹਦੇ ਤੀਹ ਮਿੰਟ ਦੀ ਬ੍ਰੇਕ ਲੈਣੀ ਹੈ ਤੁਸੀਂ ਤੇ ਤੇਲ ਪਵਾਉਣ ਲਈ ਰੁਕੇ ਹਾਂ ਤੇ ਪਵਾ ਕੇ ਤੇਲ ਤੇ ਹੁਣ ਚੱਲ ਤੁਰ ਚੱਲ ਆ ਪਿਆ ਖੁੱਲੋ ਸ਼ੁਰੂ। ਠੰਡ ਬੜੀ ਹੈ। ਹਾਂਜੀ ਭਲਵਾਨ ਜੀ, ਪਰਲੇ ਬੰਨੇ ਆ ਨੋਵਲ ਖੁੱਲ ਗਈ ਆ ਤੇ ਕੀ ਚੱਕਰ ਹੋਇਆ ਆ? ਹਾਂਜੀ,
ਉਹ ਭਰਾਵਾ ਪਾਉਣਾ ਪੈਂਦਾ ਫੜ ਕੇ ਸਾਲਾ, ਆ ਤੇ ਬਾਹਰ ਹੀ ਨਿਕਲੀ ਜਾਂਦਾ ਸੀ।
ਅੱਛਾ, ਉਧਰਲੀ ਵੀ ਉਹ ਖੁੱਲ ਗਿਆ ਨੋਜ਼ਲ ਜੀ, ਬੰਦ ਹੋ ਗਿਆ ਕਰਕੇ ਆ ਨੋਲ। ਠੰਡ ਬੜੀ ਗੁਰੂਆ, ਫਰਲ ਫਰਲ ਹਵਾ ਵੱਜਣ ਡਈ ਆ। ਚੱਲ ਮਾੜਾ ਜਿਹਾ ਨਿਗਾਹ ਮਾਰ ਲਈਏ। ਸਾਡੀ ਸੱਚ ਆਹ ਤੇ ਦੱਸਿਆ ਹੀ ਨਹੀਂ ਵੀ ਸਾਡੀ ਏਅਰਲਾਈਨ ਬਹੁਤ ਖਰਾਬ ਹੈ। ਤੇ ਮਹਾਰਾਜ ਸਾਡੀ ਏਅਰਲਾਈਨ ਇੱਥੋਂ ਦੀ ਇੱਥੇ ਆ ਜਾਂਦੀ ਆ ਆਪਣੇ ਆਪ। ਤੇ ਇਹਨੂੰ ਹੁਣ ਅਸੀਂ ਪਾਰਕਿੰਗ ਲੋਟ 'ਚ ਖਿਲਾਰ ਕੇ ਪਹਿਲਾਂ ਸੈੱਟ ਕਰਦੇ ਆ, ਠੀਕ ਹੈ, ਫੇਰ ਆਪਾਂ ਤੁਰਨਾ ਅੱਗੇ। ਐ ਤੂੰ ਰੋਕੇ ਆ ਪੂਰੇ। ਤੇ ਏਅਰਲਾਈਨ ਆ ਨਾ ਜਿਹੜੀ, ਇਹ ਆਟੋਮੈਟਿਕਲੀ ਤਾਂ ਨੂੰ ਆ ਜਾਂਦੀ, ਜਿੱਦਾਂ ਟੋਏ ਟਾਏ 'ਚ ਵੱਜਦੀ ਜਾਂ ਕੋਈ ਐਲ ਬਣਾ ਕੇ ਥੋੜਾ ਟਰਨ ਮਾਰੋ ਟਾਈਟ ਹੋਣੇ। ਉੱਥੇ ਗਏ ਸ਼ਿਕਾਗੋ ਲੋਡ ਚੁੱਕਣ, ਤੁਹਾਨੂੰ ਪਤਾ ਉੱਥੇ ਲੋਡ ਲਾਡ ਹੁੰਦੇ ਉਦਾਂ ਦੇ। ਉਹ ਇਦਾਂ ਫੜ ਕੇ ਕਹਿੰਦੇ ਚੈੱਕ ਕਰਦੇ ਰਹੋ। ਉਹ ਆਉਂਦੇ ਲੋਕੀ ਸਕੂਲ। ਠੰਡ ਬੜੀ ਮਿੱਤਰੋ, ਰਾਹ ਹੋਇਆ ਪਿਆ ਠੰਡ ਨਾਲ।
ਇਹਦਾ ਹੱਲ ਕਰਦੇ ਹਾਂ।
ਮੈਂ ਸੁਣ ਕੇ ਰੱਖਤਾ, ਉਹ ਬੰਦ ਹੋ ਗਿਆ।
ਉਹ ਨਹੀਂ ਨਹੀਂ, ਉਹ ਬੰਦ ਹੋ ਜਾਂਦਾ ਆ ਉਹ।
ਆਹੋ, ਮੈਨੂੰ ਸੀਗਾ ਕਿ ਹੋ ਗਿਆ ਹੋ ਮੈਨੂੰ ਉੱਥੇ ਜਾ ਕੇ ਚੇਤਾ ਆਇਆ।
ਨਹੀਂ ਨਹੀਂ, ਉਹ ਪਹਿਲਾਂ ਉਹ ਕਰੀਦਾ ਬੰਦ, ਫਿਰ ਇਹ ਕਰੀਦਾ ਬੰਦ।
ਆਹੋ ਆਹੋ, ਨਹੀਂ ਨਹੀਂ, ਮੈਨੂੰ ਚੇਤਾ ਉਦੋਂ ਜਾ ਕੇ, ਕੋਈ ਚੱਕਰ ਨਹੀਂ, ਭਰਤਾ ਐਕਸਟਰਾ ਭਰ ਲਿਆ ਵਾ ਬਹੁਤ ਆ ਕੇ।
ਬਹੁਤ ਠੀਕ ਹੈ, ਕੋਈ ਗੱਲ ਨਹੀਂ। ਹੈਂ, ਹਾਂਜੀ ਹਾਂਜੀ। ਕੱਢ ਕੇ ਨਾ ਮਾੜਾ ਜਿਹਾ ਸਾਈਡ ਤੇ ਨੂੰ ਇਹਦੀ ਸੈਟਿੰਗ ਜੀ ਕਰੀਏ ਪਹਿਲਾਂ ਅਸੀਂ। ਲਓ ਜੀ ਭਾਜੀ, ਤੁਹਾਨੂੰ ਐਕਸਲ ਸ਼ਿਫਟ ਹੁੰਦੇ ਵਿਖਾਈਏ। ਮੁੰਡਾ ਬਿਠਾਇਆ ਸਟੀਅਰਿੰਗ ਸੀਟ ਤੇ। ਰੁਕ ਜਾ, ਚਲੋ। ਇੱਕ ਲੱਗ ਲੱਗ ਜਾਂਦਾ। ਇਹਨੂੰ ਦੋਵੇਂ ਬਾਣੇ ਚੈੱਕ ਕਰ ਲਓ। ਠੀਕ ਹੈ ਜੀ, ਓਕੇ। ਇਹਨੂੰ ਕਹਿੰਦੇ ਐਕਸਲਾਂ ਦੇ weight shift ਕਰਨਾ। ਜੀ ਮਿੱਤਰੋ, ਚਾਲੇ ਪਾ ਦੇ ਆਪਾਂ ਪੰਪ ਤੋਂ। ਇਹ ਕਦੇ ਆ ਸਾਡੀ T T T T T T T T ਕੀ ਕਰੇ ਬੰਦਾ। ਚੱਲੇ ਅਸੀਂ ਹੁਣ, ਐਂਡ ਕਰਾਵਾਂਗੇ ਜਾ ਕੇ ਪੈਂਸਿਲਵੇਨੀਆ, ਤੁਹਾਨੂੰ ਰਾਹ 'ਚ ਵਿਖਾਉਂਦੇ ਜਾਵਾਂਗੇ। ਕਿਉਂ ਭਾਜੀ?
ਬਿਲਕੁਲ ਜੀ,
ਇੱਧਰ ਇੱਧਰ ਨੂੰ ਜਾਣਾ ਪੈਣਾ।
ਕਰ ਲੋ ਕਰ ਲੋ, ਵੱਡਾ ਕੱਟ ਆ, ਵੱਡਾ ਕੱਟ। ਅੱਛਾ, ਉਧਰ ਹੀ ਮੋੜ ਲਿਆ। ਠੀਕ ਆ।
ਸਾਨੂੰ ਏਅਰਲਾਈਨ ਹਿੱਲਣ ਦਾ ਬੜਾ ਹੁੰਦਾ ਚੱਕਰ ਜਿਹਾ।
ਆਹੋ,
ਫਿਰ ਅਸੀਂ ਇੱਥੇ ਖਿਲਾਰ ਕੇ ਤੇ ਮਾਰ ਕੇ ਵੇਖ ਲਈਏ ਕਰੀ ਬਲਾਸ ਬਲੂਸ ਜੇ।
ਮਾਰ ਲੈਨੇ ਆ,
ਕੀ ਕਹਿੰਦੇ ਜੇ?
ਦੇਖ ਲਓ,
ਨਹੀਂ ਤੇ ਨਾ ਹੀ
ਨਹੀਂ ਤੇ ਨਾ ਸਹੀ, ਸਹੀ ਗੱਲ ਆ। ਖੱਡ ਲਓ, ਪੈਂਸਲਵੇਨੀਆ ਜਾ ਕੇ ਵੇਖਾਂਗੇ।
ਇਹ ਮੂੜੀ, ਅਸੀਂ ਤੇ ਮੂੜੀ ਜੇ ਬੰਦੇ ਆ।
ਹਾਂ,
ਅਸੀਂ ਕੰਪਨੀ ਨੂੰ ਭੇਜਤਾ ਦੋ ਤਿੰਨ ਵਾਰ ਵੀ ਭਾਜੀ ਕਰ ਲਓ ਮਾੜਾ ਜਿਹਾ ਧਿਆਨ ਜਾ, ਬਾਕੀ ਇੱਕ ਵਾਰੀ ਇੱਕ ਦੋ ਵਾਰੀ ਸ਼ੋਲਡਰ ਚੈੱਕ ਕਰਕੇ ਨਾ, ਸ਼ੋਲਡਰ ਤੇ ਢਲਾ ਖਲੂਰ ਕੇ ਵੇਖ ਲਾਂ ਕੋਈ ਕਿ ਨਹੀਂ ਭਾਜੀ?
ਆਹੋ ਆਹੋ, ਬਾੜਾ ਵੀ ਪਿੱਛੇ ਥੋੜਾ ਪੈ ਜਾਣਾ। ਠੀਕ ਤੇ ਠੀਕ, ਨਹੀਂ ਤੇ ਫਿਰ।
ਸਹੀ ਗੱਲ ਜੀ।
ਹਾਂ
ਚਲੋ ਠੀਕ ਹੈ, ਤੁਹਾਨੂੰ ਵਿਖਾਉਣੇ ਅੱਗੇ ਜਾ ਕੇ।
ਹਾਂਜੀ।
ਦੱਸਾਂ ਗੱਲ ਹੈ ਭਾਜੀ, ਰਾਤ ਆਪਾਂ ਵਲੌਗ ਨਹੀਂ ਬਣਾਇਆ ਮੁੰਡਿਓ। ਮੈਂ ਕਿਹਾ ਰਾਤ ਆਇਆ ਹੀ ਕੁਛ ਨਹੀਂ ਬਣਾਉਣਾ ਕੀ, ਰਾਤ ਅਸੀਂ ਹਨੇਰੇ 'ਚ ਹੀ ਚੱਲਦੇ ਆਏ, ਉਹਦੇ ਬਸ ਇਦਾਂ ਹੀ ਆਈ ਗਿਆ ਝਾੜ ਜਾ ਤੇ ਦਿਨੇ ਫੇਰ ਕੁਛ ਦਿਖਦਾ ਆ।
ਇਹਨਾਂ ਟੂ ਐਕਸ ਤੇ ਲਾਓ, ਜ਼ੂਮ ਇਨ ਕਰੋ, ਟੂ ਐਕਸ ਤੇ ਲਾਓ। ਮੇਰੀ ਗੱਲ ਮੰਨੋ, ਫਿਰ ਸੋਹਣਾ ਫੀਲਿੰਗ ਦਿਖਦੀ ਆ ਐਨ ਸਿਨੇਮਾ ਆ।
ਏਦਾਂ ਏਦਾਂ
ਫਿਰ ਐਨ ਪੂਰਾ ਚੌੜਾਈ ਤੇ ਐਨ ਲਾਦਾ ਪਤਾ ਥੋੜਾ ਜਿਹਾ ਵੱਧ ਚ।
ਇਹ ਇਹ ਇਹਦੇ ਆ।
ਯਾਰੇ ਵੇਖੋ ਨਜ਼ਾਰੇ ਮੁੰਡਿਓ।
ਆਏ ਖਾਂ ਇੰਨਾ ਸੋਹਣਾ ਲੱਗਦਾ ਹੁੰਦਾ ਨਾ ਸਾਲਾ, ਕੁੱਤਾ ਕੁੱਤਾ ਨਹੀਂ ਕੋਈ ਹੈਗਾ।
ਕਹਿੰਦੇ ਮੁੰਡੇ ਚੱਲੇ ਆ ਫਿਰ ਕਿੱਧਰ ਨੂੰ?
ਕੈਲੀਫੋਰਨੀਆ।
ਕੈਲੀਫੋਰਨੀਆ ਚੱਲੇ ਲੋਡ ਚੁੱਕ ਕੇ ਅੱਜ। ਲਓ ਜੀ, ਸਾਨੂੰ ਮਿਲ ਗਿਆ ਅਗਲਾ ਲੋਡ। ਕਹਿੰਦੇ ਉਧਰ ਨੂੰ ਚੱਲੋ। ਕਰੋ ਜੀ ਵਿਊ ਚੈੱਕ।
ਜੰਮੀ ਹਲੇ।
ਆ ਰਾਤੀ ਤੇ ਪਤਾ ਹੀ ਨਹੀਂ ਲੱਗਦਾ ਤੇ ਝਾੜ ਜਿਹੇ 'ਚ ਤੁਰੇ ਆਈਦਾ, ਦਿਨੇ ਅਸਲੀ ਹੁੰਦਾ ਵਿਊ। ਕਿਉਂ ਭਾਜੀ?
ਬਿਲਕੁਲ
ਫੇਰ ਆ ਗਏ ਮਿੱਤਰੋ ਪੰਪ ਤੇ, ਤੇਲ ਪਵਾਈ ਜਾਓ ਤੇ ਟਰੱਕ ਘੁਮਾਈ ਜਾਓ। ਉਧਰ ਦੀ ਲਾਵਾਂ ਨਾ ਉਧਰ
ਯਾਰ,
ਕਿੱਦਾਂ
ਥੋੜਾ ਝੁੱਡੂਗਾ ਮੈਨੂੰ ਫੜ ਕੇ ਰੱਖਣਾ ਪੈਂਦਾ ਇਸ
ਮੈਂ ਕਰਕੇ ਉਧਰ ਹੀ ਲਾ ਗਿਆ। ਲਾ ਲਓ, ਲਾ ਲਓ ਕਹਿੰਦੇ। ਉੱਥੇ ਜਾ ਕੇ ਲੋਡ ਤੇ ਜਾ ਕੇ ਚਾਹ ਬਣਾਉਣੇ, ਚਾਹ ਪੀਣੇ ਆ। ਚਾਹ ਤੇ ਪੀਂਦੇ ਤੁਸੀਂ ਫੁੱਲ?
ਬਹੁਤ ਪੂਰੀ ਫੁੱਲ
ਐਦਾਂ ਹੀ ਐਦਾਂ ਹੀ ਐਦਾਂ ਹੀ ਪੀਂਦੇ, ਐਦਾਂ ਹੀ ਪੀਂਦਾ ਵੀਰ ਗੈਲਣਾ ਚ ਚਾਹ।
ਇਦਾਂ ਹੀ।
ਮੈਂ ਉਧਰਲਾ ਚੈੱਕ ਕਰ ਲਾ। ਓਏ ਲੱਤ ਹਿਲ ਜਾਂਦੀ ਆ ਨਾ। ਚੱਲੀ ਜਾਂਦਾ, ਚੱਲੀ ਜਾਂਦਾ, ਚੱਲੀ ਜਾਂਦਾ, ਚੱਲੀ ਜਾਂਦਾ। ਸ਼ੀਸ਼ਿਆਂ ਦੇ ਮਾਰ ਦਈਏ ਮਾੜਾ ਮੋਟਾ ਜਿਹਾ, ਸਾਫ਼ ਕਰ ਦਈਏ ਸ਼ੀਸ਼ੇ।
ਆ ਨਿਊ ਜਰਸੀ ਵੜ ਗਏ ਆਪਾਂ।
ਕੀ ਜਾਂਦੇ ਜੇ?
ਆ ਨਿਊ ਜਰਸੀ ਆ ਗਿਆ ਆ।
ਉਹ ਜੱਸੀ ਆ ਗਿਆ ਹੈ। ਲਾ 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 ਹੀ ਪਈ ਆ।
ਚੋਬਰਾਂ ਨੇ ਐਨਕਾਂ ਲਾ ਲੀਆਂ ਨੇ, ਫੱਬ ਕੇ ਬਹਿ ਗਏ ਨੇ, ਨਿਊ ਜਰਸੀ ਚ ਐਂਟਰ ਕਰ ਗਏ ਨੇ।
ਲਾਲਾ ਲਾਲਾ ਕਰਾਤੀ ਹੈ।
ਕੱਲਾ ਮਾਝਾ ਮਾਝਾ ਨਾ ਕਰੀ ਜਾਇਆ ਕਰੋ, ਲਾਲ ਵਾਲਾ ਵੀ ਕਰਾਇਆ ਕਰੋ। ਇਹੋ ਕਹਿੰਦਾ ਨਾ ਨਾ ਮੈਂ ਕੱਲਾ ਮਾਝਾ ਮਾਝਾ ਨਾ ਕਰੀ ਜਾ, ਲਾਲ ਵਾਲਾ ਵੀ ਕਰਾਇਆ ਕਰੋ, ਪਤਾ ਲੱਗੇ ਭਾਊ ਬੈਠੇ ਹੋਏ ਨੇ।
ਆਹੋ,
ਅਸੀਂ ਆਏ ਆ ਪਿਕਅਪ ਪੁਆਇੰਟ ਤੇ ਨਿਊ ਜਰਸੀ Pennsylvania ਤੋਂ, ਤੇ ਇੱਥੇ ਹੋ ਗਈ ਜੇ ਐਂਡ। ਸਾਨੂੰ ਪਤਾ ਲੱਗਾ ਵੀ ਲੋਡ ਹੋ ਗਿਆ ਜੇ ਕੈਂਸਲ, ਬਰੋਕਰ ਨੇ ਕਰਤਾ ਲੋਡ ਕੈਂਸਲ, ਪਤਾ ਨਹੀਂ ਕਿਹੜੀ ਗੱਲੋਂ ਕਰਤਾ, ਕਿਉਂ ਕਰਤਾ, ਕਿਉਂ ਨਹੀਂ ਕਰਤਾ। ਅਸੀਂ ਕਰੀਏ ਰੋਟੀਆਂ ਗਰਮ ਤੇ ਅਸੀਂ ਖਾਈਏ ਰੋਟੀ। ਲੋਡ ਵਾਲੇ ਜਾਣਨ ਤੇ ਉਹ ਜਾਣਨ, ਗੱਲ ਤੇ ਵੈਸੇ ਗਲਤ ਹੈ। ਸੈਟਿੰਗ ਸੂਟਿੰਗ ਜੀ ਵੀ ਕਰਨੀ ਹੈ ਯਾਰ ਸਾਰੀ। ਮਿਲਿਆ ਤੇ ਸਾਨੂੰ ਬੜਾ ਸੋਹਣਾ ਸੀ, ਅਸੀਂ ਜ਼ਿਆਦਾ ਸੋਹਣਾ ਬਣਾਤਾ। ਓਏ ਲਾਲਾ ਲਾਲਾ ਹੀ ਪਈ ਹੈ। ਚਲੋ ਮਿੱਤਰੋ, ਵਿਖਾਉਂਦੇ ਤੁਹਾਨੂੰ ਫਿਰ ਅੱਗੇ ਅਪਡੇਟ ਦਿੰਨੇ ਆ। ਕਰੋ ਚੈੱਕ ਮਿੱਤਰੋ, ਆ ਭਾਈ ਸਾਹਿਬ ਹੋਣਾ ਨੇ ਲਵਾਏ ਜਾਮ ਸਾਰੇ। ਉਹ ਚੱਕਰਮੈਂਟ ਹੈ ਜੀ। ਨਿਊਯਾਰਕ ਜਾਣਾ ਸੌਖਾ ਨਹੀਂ ਪਿਆ ਕਹਿੰਦੇ, ਉਹ ਵੀ ਸਿਟੀ 'ਚ। ਸਿਟੀ ਚੱਲੇ ਮੁੰਡੇ ਸਿਟੀ। ਭਾਜੀ ਕਿਹੜਾ ਕੀ ਨਾਂ ਭਾਜੀ?
ਪਤਾ ਨਹੀਂ ਦਾ ਥੋਂਗਸ ਬ੍ਰੈ ਥੋਂਗਸ ਨੈਕ ਬ੍ਰਿਜ, ਪਤਾ ਨਹੀਂ ਕੀ ਹੈ, ਕੋਈ ਇਹੋ ਜਿਹਾ ਨਾਮ ਹੈਗਾ।
ਕਹਿੰਦੇ ਚੈੱਕ ਕਰੋ।
ਇਧਰੋਂ ਇਧਰੋਂ ਨਾ ਇਸ ਪਾਸੇ ਤੇ ਚੱਲ ਸਮੁੰਦਰ ਹੋ ਗਿਆ ਸਾਰਾ, ਇਸ ਪਾਸੇ ਉਹ ਦਿਖਣਾ ਆ ਸਾਨੂੰ, ਉਹ ਵੇਖ ਬ੍ਰਿਜ, ਉਹ ਕਹਿਣ ਡਿਆ ਨਾ ਮੈਂ, ਉਹ ਬ੍ਰਿਜ ਤੇ ਜਾ ਰਹੇ ਆਪਾਂ।
ਹਾਂ
ਆਈ ਸ਼ਾਬਾਸ਼ ਮੇਰਾ ਵੀਰ। ਤੇ ਇਧਰੋਂ ਸਾਨੂੰ ਦਿਖਣਾ ਨਿਊਯਾਰਕ ਸਿਟੀ ਦਾ ਨਜ਼ਾਰਾ।
ਕੀ ਆਂਦਾ ਕਰੀ?
ਉਹ ਵੇਖ ਨਿਊਯਾਰਕ ਸਿਟੀ ਕਿਹੜੀ ਕਿੰਨੀ ਸੋਹਣੀ ਲੱਗਣ ਡਈ ਓਏ। ਵੇਖਦਾ ਵੀਰ ਉਧਰ?
ਆਹ
ਓਏ ਸ਼ਾਬਾਸ਼, ਉਹ ਤਾਂ ਬੜੀ ਸੋਹਣੀ ਲੱਗਦੀ ਆ। ਆਹ ਤੁਹਾਨੂੰ ਦਿਖਾਉਣੇ ਹੋਰ।
ਸਹੀ ਹੈ ਵਾ। ਹਾਂ ਭਾਜੀ,
ਸੋਹਣਾ ਤੇ ਹੈਗਾ ਵੀਰੇ।
ਜਾਮ ਚੈੱਕ ਕਰੋ ਮਿੱਤਰੋ, ਜਾਮ
ਉਹ ਉਹ ਯਾਰ ਲਵਾ ਕੇ ਆ ਜਾ, ਨਿਬੇੜ ਕੰਮ ਤੇ ਫਿਰ ਤੋਂ ਬਾਅਦ ਕੱਲ ਕਿਤੇ ਚਾਂਸ ਜੋਬ ਨਹੀਂ ਮੈਂ ਠੀਕ ਕਰੀ ਤੇ ਦਸ ਗੋ ਟਾਈਪ ਤੋ।
ਗੱਲਬਾਤ ਹੋਈ ਪਈ ਏ। ਚਲੋ ਸਾਡੇ ਨਾਲ ਹੋ ਗਈ ਫਿਰ ਤੋਂ ਮਸਤੀ। ਹਾਂਜੀ, ਦੱਸੋ ਕੀ ਮਸਤੀ ਹੋਈ ਆ?
ਮਸਤੀ ਆ। ਉਹ ਭਰਾਵਾ, ਇੱਧਰ ਨਾ ਕਰਿਓ, ਉੱਚਾ ਜ਼ਿਆਦਾ ਫਿਰ ਠਾਠ ਥੱਲੇ ਡਿੱਗੋਗੇ ਨਹੀਂ ਤੇ।
ਉਹ ਅੱਛਾ, ਇੱਥੇ ਲਾ ਦਿੰਨੇ ਆੜੀ ਦੇ ਚਾਰ ਤੇ ਲਾ ਦਿੰਨੇ, ਤੇ ਉੱਤੇ ਲਾ ਦਈਏ ਉਹਦੀ ਨਾ।
ਆਹੋ, ਇੱਥੇ ਲਾਉਣਾ ਪੈਣਾ ਕਿਉਂਕਿ ਉਹ ਉੱਚਾ ਜ਼ਿਆਦਾ ਆਇਆ ਹੋਈ ਆ।
ਆ ਮਸਤੀ ਦੱਸੋ ਕੀ ਹੋਈ ਪਹਿਲਾਂ?
ਮਸਤੀ ਆ ਹੋਈ ਆ ਕਿ ਆਪਾਂ ਦੁਬਾਰਾ ਲੋਡ ਜਿੱਥੇ ਚੱਕਣਾ ਹੈ, ਉਹਨਾਂ ਨੇ ਵੀ ਕਹਿਤਾ ਸਾਨੂੰ ਕਿ ਕੱਲ ਸਵੇਰੇ ਚੱਕਿਆ, I think ਬੰਦ ਹੋਏ ਦੇ ਆ।
ਪਹਿਲਾਂ ਸਾਡਾ ਇੱਕ ਲੋਡ ਕੈਂਸਲ ਹੋਇਆ ਨਿਊ ਜਰਸੀ ਤੋਂ, Pennsylvania ਤੋਂ ਆਏ ਨਿਊ ਜਰਸੀ, ਤੇ ਫਿਰ ਹੁਣ ਅਸੀਂ ਨਿਊਯਾਰਕ ਇਹਨਾਂ ਤੋਂ ਲੋਡ ਚੁੱਕਣ, ਇਹ ਹੋ ਗਏ ਬੰਦ।
ਆਹੋ,
ਤੇ ਉਦਾਂ ਇਹ ਖੁੱਲਦੇ ਕਿੰਨੇ ਵਜੇ ਭਾਜੀ?
ਵੈਸੇ ਮੈਨੂੰ ਲੱਗਦਾ ਛੇ ਵਜੇ ਖੁੱਲਦੇ ਆ ਤੇ ਕੱਲ ਸਾਲਿਆਂ ਨੇ ਨੌ ਵਜੇ ਖੁੱਲਣਾ।
ਕੱਲ੍ਹ ਖੁੱਲਣਾ ਨੌ ਵਜੇ ਇਹਨਾਂ ਨੇ। ਤੇ ਹੁਣ ਇੱਥੇ ਲਾ ਕੇ ਅਸੀਂ ਬੈਗ ਦੇ ਭੂਕ ਸੋਈਏ,
ਆਹੋ,
ਤੇ ਤੁਹਾਨੂੰ ਮਿਲਦੇ ਆ ਅਸੀਂ ਨੈਕਸਟ ਸੀਰੀਜ਼, ਅਗਲੇ ਵਲੌਗ 'ਚ ਮਿਲਾਂਗੇ ਤੁਹਾਨੂੰ, ਅਗਲਾ ਵਲੌਗ ਬਣਾਵਾਂਗੇ ਅਸੀਂ।
On the way to California.
ਇਹ ਸੀਰੀਜ਼ ਇੱਥੇ ਖਤਮ ਕਰਦੇ ਆ। ਓਕੇ ਜੀ, ਬਾਏ ਬਾਏ, ਟਾਟਾ। ਚਾਹ ਬਣ ਗਈ ਏ। ਹਾਂਜੀ ਜੀ,
ਮੈਂ ਗੋਡੇ ਚੜਿਆ
ਕੋਟੇ ਜੜੇ ਭਾਈ ਹੋਣੀ, ਟਵਣੇ ਦੇ ਜੜੇ, ਟਵਣੇ ਦੇ ਹੈਂ। ਭਾਈ ਦਰਸ਼ਕਾਂ ਨੂੰ ਪੁੱਛੋ ਕਿੱਦਾਂ ਦੇ ਲੱਗੇ ਵਲੌਗ, ਫਿਰ ਅਸੀਂ ਹੋਰ ਬਣਾਇਆ ਕਰੀਏ। ਅਸੀਂ ਟਰੈਕਿੰਗ ਵਲੌਗ 'ਚ ਆਈਏ ਕਿਤੇ, ਅਸੀਂ ਚਾਰ ਪੈਸੇ ਕਮਾ ਲਈਏ, ਸਹੀ ਗੱਲ ਕਿ ਨਹੀਂ? ਮਤਲਬ ਚਾਹ ਪੀਓ, ਅੱਜ ਨੂੰ ਇੱਥੇ ਸੌਣਾ ਪੈਣਾ ਆ
ਨਿਊਯਾਰਕ ਦੀ ਪਵਿੱਤਰ ਧਰਤੀ ਤੇ।
ਧਰਤੀ ਤੇ, ਸਹੀ ਗੱਲ ਏ। ਚਲੋ ਜੀ।